ਅੰਗਰੇਜ਼ ਇੱਥੋਂ ਦੇ ਰਾਜੇ ਨੂੰ ਆਪਣੇ ਉਧਰ ਦੇਸ਼ ਦੇ ਵਿੱਚ ਲਿਜਾ ਕਰਕੇ ਉਹਨੂੰ ਈਸਾਈ ਬਣਾ ਦਿੱਤਾ।
ਹੂੰ ਕੇਸ ਕਤਲ ਕਰਤੇ ਉਹਦੇ।
ਕੇਸ ਕਤਲ ਕਰਵਾ ਦਿੱਤੇ, ਮੁੱਖ ਤੇ ਦਾੜਾ ਨਹੀਂ, ਸਿਰ ਤੇ ਕੇਸ ਨਹੀਂ। ਤੇ ਜਦੋਂ ਬਾਰਾਂ ਵਰਿਆਂ ਬਾਅਦ ਕਲਕੱਤੇ ਦੀ ਧਰਤੀ ਤੇ ਮੇਲ ਕਰਾਇਆ ਨਾ ਵੀ ਆ ਮਹਾਰਾਣੀ ਜਿੰਦ ਕੌਰ, ਤੇਰਾ ਪੁੱਤਰ ਬਾਹਰੋਂ ਆ ਰਿਹਾ, ਉਹਨੂੰ ਮਿਲੀ। ਬੜਾ ਉਤਸ਼ਾਹ ਤੇ ਬੜਾ ਚਾਅ, ਪੁੱਤਰ ਦੇ ਵਿਯੋਗ ਵਿੱਚ ਅੰਨ੍ਹੀ ਹੋ ਗਈ ਮਹਾਰਾਣੀ ਜਿੰਦ ਕੌਰ। ਜਦੋਂ ਮਿਲੀ ਏ ਨਾ, ਆਪਣੇ ਪੁੱਤਰ ਦੇ ਸਿਰ ਤੇ ਹੱਥ ਫੇਰਿਆ ਤੇ ਭੱਬਾਂ ਮਾਰ ਕੇ ਰੋਈ।
ਹੱਥਾਂ ਨਾਲ ਟੋਹ ਕੇ ਦੇਖਿਆ।
ਟੋਹ ਕੇ ਵੇਖਿਆ ਤੇ ਪੱਬਾਂ ਮਾਰ ਕੇ ਰੋਈ ਤੇ ਪੁੱਛਦਾ, ਆਖਣ ਲੱਗਾ, ਅੰਮੀਏ ਕਿਉਂ ਰੋਨੀ ਏ?
ਹੂੰ।
ਬਾਰਾਂ ਵਰਿਆਂ ਬਾਅਦ ਪੁੱਤਰ ਤੈਨੂੰ ਮਿਲਿਆ ਤੇ ਸੁਣਿਆ ਏ ਵੀ ਪੁੱਤਰਾਂ ਦੇ ਨਾਲ ਮਾਵਾਂ ਜੀਵਿਆ ਕਰਦੀਆਂ ਏ, ਅੱਧੀਆਂ ਮਾਵਾਂ ਮਰੀਆਂ ਮਾਵਾਂ ਜੀਵਤ ਹੋ ਜਾਂਦੀਆਂ ਜਦੋਂ ਉਹਨਾਂ ਦਾ ਪੁੱਤ ਆਉਂਦਾ ਏ, ਤੇ ਤੂੰ ਰੋਨੀ ਕਿਉਂ ਏ? ਤੇ ਮਹਾਰਾਣੀ ਜਿੰਦ ਕੌਰ ਨੇ ਅੱਗੋਂ ਜਵਾਬ ਦਿੱਤਾ, ਇੰਨਾ ਦੁੱਖ ਮੈਨੂੰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੇ ਨਹੀਂ ਹੋਇਆ ਜਿੰਨਾ ਦੁੱਖ ਅੱਜ ਹੋਇਆ।
ਹੂੰ।
ਅੰਮੀ ਕਿਉਂ ਇਦਾਂ ਕਿਉਂ? ਆਖਣ ਲੱਗੇ, ਅੱਜ ਦੁੱਖ ਤਾਂ ਹੋਇਆ ਮੇਰੇ ਘਰ ਚੋਂ ਗੁਰੂ ਨਾਨਕ ਦੀ ਸਿੱਖੀ ਚਲੀ ਗਈ।
ਹੂੰ।
ਇੱਕ ਛੋਹ ਪ੍ਰਾਪਤ ਹੋਈ ਮਹਾਰਾਣੀ ਜਿੰਦ ਕੌਰ ਦੀ। ਮ- ਅੰਮੀ ਦੇ ਨਾਲ ਵਾਅਦਾ ਕਰ ਦਿੱਤਾ, ਮਾਂ ਅੱਜ ਤੋਂ ਬਾਅਦ ਜਦੋਂ ਤੇਰੇ ਸਾਹਮਣੇ ਆਵਾਂਗਾ ਕਲਗੀਧਰ ਦਾ ਸਿੰਘ ਸਜ ਕਰਕੇ ਆਵਾਂਗਾ। ਇੱਕ ਉਹ ਵੀ ਮਾਂ ਆ ਨਾ, ਅੱਜ ਕੱਲ੍ਹ ਦੀ ਮਾਂ ਕਹਿੰਦੀ ਆ ਵੀ ਸਵੇਰੇ ਸਕੂਲੇ ਜਾਣਾ, ਸਮਾਂ ਨਹੀਂ ਹੈਗਾ ਸਿਰ ਵਾਹੁਣ ਦਾ, ਕੇਸ ਕਤਲ ਕਰਵਾ ਦਿਓ ਤੇ ਮੋਨਾ ਘੋਨਾ ਐਦਾਂ ਜਾਊਗਾ, ਟਾਈਮ ਨਹੀਂ ਲੱਗਦਾ।
ਹੂੰ।